ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 20 ਮਾਰਚ ਹੈ। ਫਰਵਰੀ 1956 ਦੇ ਵਿੱਚ ਕਾਂਗਰਸ ਨੇ ਆਪਣਾ ਸਾਲਾਨਾ ਇਜਲਾਸ ਅੰਮ੍ਰਿਤਸਰ ਦੇ ਵਿੱਚ ਰੱਖਿਆ ਸੀ। ਅਕਾਲੀ ਦਲ ਨੇ ਵੀ ਆਪਣੀ 10ਵੀਂ ਸਾਲਾਨਾ ਕਾਨਫਰੰਸ ਇਹਨਾਂ ਦਿਨਾਂ ਦੇ ਵਿੱਚ ਹੀ ਅੰਮ੍ਰਿਤਸਰ ਬੁਲਾ ਲਈ। ਉਧਰ ਜਨਸੰਘ ਨੇ ਵੀ ਮਹਾ ਪੰਜਾਬ ਦੇ ਹੱਕ ਦੇ ਵਿੱਚ ਕਾਨਫਰੰਸ ਵੀ ਉਹਨਾਂ ਹੀ ਤਰੀਕਾਂ ਤੇ ਰੱਖ ਲਈ। 11 ਫਰਵਰੀ 1956 ਦੇ ਦਿਨ ਅਕਾਲੀ ਕਾਨਫਰੰਸ ਦਾ ਜਲੂਸ ਨਿਕਲਿਆ। ਅਕਾਲੀ ਦਲ ਨੇ 3 ਲੱਖ ਲੋਕਾਂ ਦੀ ਸ਼ਮੂਲੀਅਤ ਦੀ ਉਮੀਦ ਕੀਤੀ ਸੀ, ਪਰ ਇਸ ਜਲੂਸ ਦੇ ਵਿੱਚ 5 ਲੱਖ ਤੋਂ ਵੱਧ ਸਿੱਖ ਸ਼ਾਮਲ ਹੋਏ ਅਤੇ ਅਗਲੇ ਦਿਨ ਦੀ ਕਨਵੈਨਸ਼ਨ ਦੇ ਵਿੱਚ 8 ਤੋਂ 10 ਲੱਖ ਤੱਕ ਸਿੱਖ ਸ਼ਾਮਲ ਹੋਏ। ਇਸ 6 ਮੀਲ ਲੰਬੇ ਜਲੂਸ ਦੀ ਖਾਸ ਗੱਲ ਇਹ ਸੀ ਕਿ ਜਦੋਂ ਇਸ ਜਲੂਸ ਦਾ ਪਹਿਲਾ ਸਿਰਾ ਆਪਣੀ ਮੰਜ਼ਿਲ ਤੇ ਪਹੁੰਚ ਚੁੱਕਾ ਸੀ, ਤਾਂ ਵੀ ਜਲੂਸ ਦਾ ਆਖਰੀ ਸਿਰਾ ਅਜੇ ਚੱਲਣ ਵਾਲੀ ਥਾਂ ਤੇ ਹੀ ਸੀ, ਯਾਨੀ 6 ਮੀਲ ਤੱਕ ਸਿੱਖ ਹੀ ਸਿੱਖ ਫੈਲ ਚੁੱਕੇ ਸਨ। ਦੂਜੇ ਪਾਸੇ ਮਹਾ ਪੰਜਾਬ ਦੇ ਜਲੂਸ ਦੇ ਵਿੱਚ ਸਿਰਫ 70,000 ਲੋਕ ਸ਼ਾਮਲ ਹੋਏ। ਇਸ ਦੇ ਵਿੱਚ ਕਾਂਗਰਸੀ ਐਮਐਲਏ ਖੇਮ ਸਿੰਘ ਤੁੰਗ ਅਤੇ ਭਾੜੇ ਤੇ ਲਿਆਂਦੇ ਹੋਏ ਕੁਝ ਲੋਕ ਹੋਰ ਅਤੇ ਜੀਵਨ ਸਿੰਘ ਦਲ ਦੇ 2000 ਲੋਕ ਸ਼ਾਮਲ ਹੋਏ। ਸ਼੍ਰੋਮਣੀ ਅਕਾਲੀ ਦਲ ਦੇ ਜਲਸੇ ਦੇ ਵਿੱਚ 10 ਲੱਖ ਸਿੰਘਾਂ ਦੇ ਮੁਕਾਬਲੇ ਦੇ ਵਿੱਚ ਜਨਸੰਘੀਆਂ ਅਤੇ ਕਾਂਗਰਸੀ ਇਕੱਠ ਬੜੇ ਫਿੱਕੇ-ਫਿੱਕੇ ਜਾਪਦੇ ਸਨ। ਇਹਨਾਂ ਦਿਨਾਂ ਦੇ ਵਿੱਚ ਰੀਜਨਲ ਫਾਰਮੂਲੇ ਦਾ ਸਮਝੌਤਾ ਹੋ ਗਿਆ ਸੀ। ਜਦੋਂ ਅਕਾਲੀ ਦਲ ਨੇ ਰੀਜਨਲ ਫਾਰਮੂਲਾ ਮਨਜ਼ੂਰ ਕੀਤਾ ਤੇ ਕਾਂਗਰਸ ਨੇ ਇਸ ਉੱਪਰ ਪੱਕੀ ਹਾਂ ਦੀ ਮੋਹਰ ਲਾ ਦਿੱਤੀ, ਤਾਂ ਪੰਜਾਬ ਦੇ ਵਿੱਚ ਮਹਾ ਪੰਜਾਬ ਦੇ ਨਾਂ ਤੇ ਮੋਰਚਾ ਸ਼ੁਰੂ ਹੋ ਗਿਆ। ਅਪ੍ਰੈਲ ਤੋਂ ਜੂਨ 1956 ਤੱਕ ਅੰਮ੍ਰਿਤਸਰ, ਪਠਾਨਕੋਟ, ਬਟਾਲਾ, ਲੁਧਿਆਣਾ, ਜਲੰਧਰ ਅਤੇ ਕਈ ਹੋਰ ਸ਼ਹਿਰਾਂ ਦੇ ਵਿੱਚ ਜਨਸੰਘੀਆਂ ਅਤੇ ਮਹਾ ਪੰਜਾਬੀਆਂ ਨੇ ਜਲੂਸ ਕੱਢੇ। Punjabi ਸੂਬੇ ਦੇ ਵਿਰੁੱਧ ਗੰਦ ਉਛਾਲਿਆ ਗਿਆ ਅਤੇ ਪੁਲਿਸ ਨਾਲ ਲੜਾਈ ਵੀ ਹੋਈ। ਰੀਜਨਲ ਫਾਰਮੂਲੇ ਦਾ ਸਮਝੌਤਾ ਹੋਣ ਮਗਰੋਂ ਹੁਕਮ ਸਿੰਘ ਦੀਆਂ ਸੇਵਾਵਾਂ ਦਾ ਇਨਾਮ ਦੇਣ ਵਾਸਤੇ ਲੋਕ ਸਭਾ ਦੇ 20 ਮਾਰਚ 1956 ਦੇ ਇਜਲਾਸ ਦੇ ਵਿੱਚ ਪੰਡਤ ਨਹਿਰੂ ਨੇ ਹੁਕਮ ਸਿੰਘ ਦਾ ਨਾਂ ਡਿਪਟੀ ਸਪੀਕਰ ਲਈ ਪੇਸ਼ ਕੀਤਾ ਅਤੇ ਕਿਹਾ ਕਿ ਭਾਰਤ ਦੀ ਤਵਾਰੀਖ ਦੇ ਵਿੱਚ ਪਹਿਲੀ ਵਾਰ ਅਤੇ ਸ਼ਾਇਦ ਆਖਰੀ ਵਾਰ ਵੀ ਇਹ ਅਹੁਦਾ ਕਿਸੇ ਆਪੋਜੀਸ਼ਨ ਦੇ ਆਗੂ ਨੂੰ ਦਿੱਤਾ ਜਾ ਰਿਹਾ। ਦਰਅਸਲ ਹੁਕਮ ਸਿੰਘ ਨੂੰ ਰੀਜਨਲ ਫਾਰਮੂਲਾ ਸਕੀਮ ਘੜਨ ਕਰਕੇ ਇਹ ਇਨਾਮ ਦਿੱਤਾ ਗਿਆ ਸੀ। 20 ਮਾਰਚ 1990 ਦੇ ਦਿਨ ਪੰਜਾਬ ਪੁਲਿਸ ਨੇ ਵਿਸ਼ੇਸ਼ਰ ਸਿੰਘ ਬੱਬਰ ਵਾਸੀ ਲੋਹਾਰੀ ਕਲਾਂ ਪਟਿਆਲਾ, ਸੰਤ ਸਿੰਘ ਵਾਸੀ ਗੀਗੇ ਮਾਜਰਾ ਅਤੇ ਭੁਪਿੰਦਰ ਸਿੰਘ ਪਾਲੀ ਵਾਸੀ ਮੋਹਾਲੀ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਾਰਚ 1992 ਦੇ ਦਿਨ ਪੰਜਾਬ ਪੁਲਿਸ ਨੇ ਮਨਜੀਤ ਸਿੰਘ ਵਾਸੀ ਬਜਰੌਹੀ ਹੁਸ਼ਿਆਰਪੁਰ, ਸੁਰਿੰਦਰ ਸਿੰਘ ਸ਼ਿੰਦਾ ਵਾਸੀ ਚੰਨਚੱਕ ਅੰਮ੍ਰਿਤਸਰ ਅਤੇ 18 ਹੋਰ ਸਿੱਖਾਂ ਨੂੰ ਨਕਲੀ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ। 20 ਮਾਰਚ 1993 ਦੇ ਦਿਨ ਪੁਲਿਸ ਨੇ ਮੱਖਣ ਸਿੰਘ ਪੁੱਤਰ ਕੇਹਰ ਸਿੰਘ ਵਾਸੀ ਪਿੰਡ ਵੜਿੰਗ, ਸੂਬਾ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਅਤੇ ਜੱਸਾ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਨਾਗੋਕੇ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਾਰਚ 2010 ਦੇ ਦਿਨ ਰਾਗੀ ਦਰਸ਼ਨ ਸਿੰਘ ਨੇ ਇੰਗਲੈਂਡ ਦੇ ਸ਼ਹਿਰ ਸਾਊਥ ਹਾਲ ਦੇ ਵਿੱਚ ਜਸਵੰਤ ਸਿੰਘ ਠੇਕੇਦਾਰ ਦੇ ਗੁਰਦੁਆਰੇ ਮੀਰੀ ਪੀਰੀ ਦੇ ਵਿੱਚ ਕੀਰਤਨ ਕਰਨਾ ਸੀ। ਇਸ ਨੂੰ ਰੋਕਣ ਵਾਸਤੇ ਚੌਂਕ ਮਹਿਤਾ ਦੇ ਨਾਲ ਸੰਬੰਧਿਤ ਸਿੱਖ ਯੂਥ ਰੋਡੇ ਫੈਡਰੇਸ਼ਨ, ਦਸਮ ਗ੍ਰੰਥੀ ਟੋਲਿਆਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਗੁਰਦੁਆਰਾ ਮੀਰੀ ਪੀਰੀ ਦੇ ਵਿੱਚ ਹਮਲੇ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਕਈਆਂ ਨੇ ਗੁਰਦੁਆਰਾ ਸਾਹਿਬ ਤੇ ਰੋੜੇ ਪੱਥਰ ਵੀ ਮਾਰੇ, ਪਰ ਪੁਲਿਸ ਦੀ ਮੌਜੂਦਗੀ ਕਰਕੇ ਵੱਡੀ ਘਟਨਾ ਹੋਣ ਤੋਂ ਬਚਾਅ ਹੋ ਗਿਆ। 20 ਮਾਰਚ 2014 ਖੁਸ਼ਵੰਤ ਸਿੰਘ ਪੁੱਤਰ ਸੋਭਾ ਸਿੰਘ ਪੁੱਤਰ ਸੁਜਾਨ ਸਿੰਘ ਦਾ ਜਨਮ ਹੜਿਆਲੀ ਜ਼ਿਲ੍ਹਾ ਖੁਸ਼ਾਬ ਪਾਕਿਸਤਾਨ ਦੇ ਵਿੱਚ ਹੋਇਆ ਸੀ। ਉਸ ਦੇ ਐਡੀਟਰ ਬਣਨ ਤੇ ਇਲਸਟ੍ਰੇਟਡ ਵੀਕਲੀ ਆਫ ਇੰਡੀਆ 65,000 ਤੋਂ 4 ਲੱਖ ਛਪਣਾ ਸ਼ੁਰੂ ਹੋ ਗਿਆ ਸੀ ਅਤੇ ਉਹ ਹਿੰਦੁਸਤਾਨ ਟਾਈਮਜ਼ ਦਾ ਐਡੀਟਰ ਵੀ ਰਿਹਾ। ਉਹ ਕਈ ਕਿਤਾਬਾਂ ਦਾ ਲੇਖਕ ਸੀ। ਉਸ ਨੇ 1980 ਤੋਂ 1986 ਤੱਕ ਰਾਜ ਸਭਾ ਦੀ ਮੈਂਬਰੀ ਵੀ ਮਾਣੀ। 1974 ਦੇ ਵਿੱਚ ਉਸ ਨੂੰ ਪਦਮ ਭੂਸ਼ਣ ਦਿੱਤਾ ਗਿਆ ਸੀ, ਜੋ ਉਸ ਨੇ 1984 ਦਰਬਾਰ ਸਾਹਿਬ ਤੇ ਭਾਰਤੀ ਹਮਲੇ ਦੇ ਖਿਲਾਫ ਪ੍ਰੋਟੈਸਟ ਵਜੋਂ ਮੋੜ ਦਿੱਤਾ ਸੀ। ਉਸ ਦੀ ਪਤਨੀ ਕਮਲ kaur ਮਲਿਕ ਪੁੱਤਰੀ ਭਾਰਤ ਦੇ ਪਹਿਲੇ ਚੀਫ ਇੰਜੀਨੀਅਰ ਤੇਜਾ ਸਿੰਘ ਮਲਿਕ, ਜੋ ਹਰਦਿੱਤ ਸਿੰਘ ਮਲਿਕ ਦਾ ਛੋਟਾ ਭਰਾ ਸੀ ਅਤੇ ਜਿਸ ਦੀ ਕੋਠੀ ਤੇ 1947 ਦੇ ਵਿੱਚ ਮਾਸਟਰ ਜੀ ਅਤੇ ਜਿਨਾਹ ਮਿਲੇ ਸਨ, ਉਸ ਦੇ ਨਾਲ ਹੋਈ ਸੀ। ਉਸ ਦੇ ਦੋ ਬੱਚੇ ਸਨ, ਪੁੱਤਰ ਰਾਹੁਲ ਸਿੰਘ ਅਤੇ ਧੀ ਮਾਲਾ kaur. ਆਪਣੀ ਉਮਰ ਦੇ ਵਿੱਚ ਬਹੁਤੇ ਸਾਲ ਉਹ ਦਿੱਲੀ ਦੇ ਵਿੱਚ ਆਪਣੇ ਦਾਦੇ ਦੇ ਨਾਂ ਤੇ ਬਣੇ ਸੁਜਾਨ ਸਿੰਘ ਪਾਰਕ ਦੇ ਇਲਾਕੇ ਦੇ ਵਿੱਚ ਰਹਿੰਦਾ ਰਿਹਾ ਸੀ। ਉਸ ਦੀ ਮੌਤ 20 ਮਾਰਚ 2014 ਨੂੰ ਹੋਈ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।